ਦੇਸ਼ ਦੇ ਅਲੱਗ-ਅਲੱਗ ਹਿੱਸਿਆਂ ਵਿੱਚੋਂ ਸਿੱਖ ਦੀਵਾਲੀ, ਦੁਸ਼ਹਿਰਾ ਜਾਂ ਫਿਰ ਵਿਸਾਖੀ ਮੌਕੇ ਅੰਮ੍ਰਿਤਸਰ ਵਿਖੇ ਇਕੱਠੇ ਹੁੰਦੇ ਰਹੇ। ਇਹ ਇਕੱਠ guru granth sahib ਦੀ ਹਜ਼ੂਰੀ ਦੇ ਵਿੱਚ ਸਾਂਝੀਆਂ ਸਮੱਸਿਆਵਾਂ ਤੇ ਵਿਚਾਰ ਕਰਦੇ ਤੇ ਅੱਗੇ ਆਉਣ ਵਾਲੇ ਸਾਲ ਦਾ ਪ੍ਰੋਗਰਾਮ ਬਣਾਉਂਦੇ ਸੀ। ਅੰਮ੍ਰਿਤਸਰ ਵਿੱਚ ਅਕਾਲ ਤਖਤ ਦੇ ਸਾਹਮਣੇ ਹੋਏ ਇਕੱਠ ਨੂੰ ਸਰਬੱਤ ਖਾਲਸਾ ਆਖਿਆ ਗਿਆ ਤੇ ਸਰਬੱਤ ਖਾਲਸੇ ਦਾ ਫੈਸਲੇ ਨੂੰ gurmata ਕਿਹਾ ਗਿਆ। gurmata ਸ਼ਬਦ ਦੋ ਸ਼ਬਦ ਗੁਰੂ ਅਤੇ ਮਤਾ ਦੇ ਸੁਮੇਲ ਤੋਂ ਬਣਿਆ। ਇਸ ਵਿੱਚ ਗੁਰੂ ਦਾ ਭਾਵ ਨੇਤਾ ਤੇ ਮਤੇ ਦਾ ਅਰਥ ਰਾਏ ਜਾਂ ਆਦੇਸ਼ ਹੁੰਦਾ ਸੀ। ਇਸ ਕਰਕੇ ਗੁਰਮਤੇ ਦਾ ਅਰਥ ਸੀ ਗੁਰੂ ਦਾ ਆਦੇਸ਼। ਸਿੱਖ ਪਰੰਪਰਾਵਾਂ ਅਨੁਸਾਰ ਗੁਰੂ ਦਾ ਆਦੇਸ਼ ਸੀ ਕਿ ਜਿੱਥੇ ਪੰਜ ਸਿੱਖ ਜੁੜ ਜਾਣ, ਉੱਥੇ ਗੁਰੂ ਹਾਜ਼ਰ ਹੋਣਗੇ। ਇਸ ਤਰ੍ਹਾਂ ਪੰਜ ਪਿਆਰਿਆਂ ਦੇ ਹੁਕਮ ਨੂੰ ਗੁਰੂ ਦਾ ਹੁਕਮ ਮੰਨਿਆ ਜਾਂਦਾ ਸੀ। ਇਕੱਠ ਵਿੱਚ ਕੀਤੇ ਗਏ ਫੈਸਲੇ ਨੂੰ ਪ੍ਰਵਾਨ ਕਰਨਾ ਹਰ ਸਿੱਖ ਲਈ ਜ਼ਰੂਰੀ ਹੁੰਦਾ ਸੀ। ਉਸ ਨੂੰ ਗੁਰੂ ਦਾ ਹੁਕਮ gurmata ਕਿਹਾ ਜਾਂਦਾ ਸੀ। ਗੁਰਮਤੇ ਦਾ ਆਰੰਭ guru gobind singh ji ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਹੋਇਆ। ਗੁਰੂ ਸਾਹਿਬ ਜੀ ਨੇ ਗੁਰਗੱਦੀ ਨੂੰ ਖਤਮ ਕਰਕੇ ਖਾਲਸਾ ਪੰਥ ਸਾਜਿਆ ਸੀ ਤੇ ਖਾਲਸਾ ਪੰਥ ਦੀ ਸਾਜਨਾ ਸਮੇਂ ਗੁਰੂ ਸਾਹਿਬ ਜੀ ਨੇ ਐਲਾਨ ਕੀਤਾ ਸੀ ਕਿ ਗੁਰੂ ਖਾਲਸੇ ਵਿੱਚ ਹੈ ਤੇ ਖਾਲਸਾ ਗੁਰੂ ਵਿੱਚ ਹੈ। ਭਾਵ।